ਕੀ Chamkila ਹੀ ਇਕੱਲਾ ਗੰਦੇ ਗੀਤ ਗਾਉਂਦਾ ਸੀਗਾ? ਕੀ ਬਾਕੀ ਕੋਈ ਗਾਉਂਦੇ ਹੀ ਨਹੀਂ ਸੀਗੇ? ਤੇ ਅੱਜ ਕੱਲ ਜਿਹੜੇ ਗਾਣੇ ਗਾਏ ਜਾ ਰਹੇ, ਉਹਨਾਂ ਦੇ ਵਿੱਚ ਕੀ ਆ? ਸੋ ਦੋਸਤੋ, ਅੱਜ ਇਹੋ ਹੀ ਗੱਲ ਕਰਨੀ ਆ ਆਪਾਂ। ਅਮਰ ਸਿੰਘ Chamkila ਨੂੰ ਹਮੇਸ਼ਾ ਕਿਹਾ ਜਾਂਦਾ ਕਿ ਉਹ ਬੜੇ ਗੰਦੇ ਗਾਣੇ ਗਾਉਂਦਾ ਸੀਗਾ, ਤੁਸੀਂ ਪਰਿਵਾਰ 'ਚ ਬੈਠ ਕੇ ਨਹੀਂ ਸੁਣ ਸਕਦੇ, ਤੁਸੀਂ ਐਦਾਂ ਓਦਾਂ, ਉਹਨੇ ਰਿਸ਼ਤਿਆਂ ਨਾਤਿਆਂ ਨੂੰ ਆਹ ਕਰਤਾ। ਹੁਣ ਇੱਕ ਕੁੜੀ ਆ ਜੈਸਮੀਨ ਸੈਂਡਲਸ, ਤੇ ਉਹ ਗਾਣਿਆਂ ਦੇ ਵਿੱਚ ਗਾਲਾਂ ਕੱਢ ਦਿੰਦੀ, ਸਿੱਧੀਆਂ ਗਾਲਾਂ। ਤੇ ਇਹ ਲੋਕ ਮੂਹਰੇ ਬੈਠ ਕੇ ਉਹਦੇ ਸ਼ੋਆਂ ਦੇ ਵਿੱਚ ਆਪਣੀਆਂ ਧੀਆਂ ਭੈਣਾਂ ਨਾਲ ਜਾਂਦੇ ਆ। ਇਹ ਲੋਕ, ਇੱਕ ਅਮਰੀਕਾ ਦੇ ਵਿੱਚ ਉਹਦਾ ਸ਼ੋਅ ਸੀਗਾ, ਉੱਥੇ ਆਪਣੀਆਂ ਭੈਣਾਂ ਦੇ ਨਾਲ, ਆਪਣੀਆਂ ਕੁੜੀਆਂ ਦੇ ਨਾਲ ਉਹਦੇ ਸ਼ੋਅ 'ਚ ਗਏ ਉਸੇ। ਉਹਨੇ ਕਿਹਾ ਸੀ, "ਸਨੈਪਚੈਟ ਔਨ ਕਰ ਲਓ ਬਈ।" ਤੇ ਉਹਨੇ ਬਾਅਦ 'ਚ ਜਿਹੜੀ ਗਾਲ ਕੱਢੀ ਸੀ ਨਾ ਆਪਣੇ ਗਾਣੇ ਦੇ ਵਿੱਚ, ਕਿਹੜੇ ਮੂੰਹ ਨਾਲ ਸੁਣਦੇ ਸੀ? ਆਹ ਚਮਕੀਲੇ ਨੇ ਕਿਹੜੀ ਗਾਲ ਕੱਢੀ ਸੀ ਯਾਰ ਸਟੇਜ ਤੇ? ਉਹਦੀ ਜਿਹੜੀ ਵਾਈਫ ਸੀਗੀ ਅਮਰਜੋਤ, ਉਹ ਚੁੰਨੀ ਲੈ ਕੇ ਰੱਖਦੀ ਸੀ, ਸਿਰ ਢੱਕ ਕੇ ਰੱਖਦੇ ਸੀ। ਸ਼ਬਦਾਵਲੀ ਨੂੰ ਤੁਸੀਂ, ਇੱਕ ਸ਼ਬਦਾਵਲੀ ਨੂੰ, ਪੰਜ ਚਾਰ ਗਾਣਿਆਂ ਨੂੰ ਉਹਦੇ ਨੂੰ ਚੁੱਕ ਕੇ ਉਸ ਬੰਦੇ ਨੂੰ ਤੁਸੀਂ ਨਿਰਾ ਹੀ। ਦੀਦਾਰ ਸੰਧੂ ਕੀ ਗਾਉਂਦਾ ਸੀ? ਮੈਂ ਉਹਨਾਂ ਦੇ ਗਾਣਿਆਂ ਦਾ ਇੱਥੇ ਜ਼ਿਕਰ ਵੀ ਨਹੀਂ ਕਰ ਸਕਦਾ। ਦੋ ਤਿੰਨ ਗਾਣੇ ਕੁਲਦੀਪ ਮਾਣਕ ਦੇ ਅਜਿਹੇ ਆ ਕਿ ਮੈਂ ਬੋਲ ਨਹੀਂ ਸਕਦਾ। ਦੀਦਾਰ ਸੰਧੂ ਦੇ, ਰਮਲੇ ਦੇ, ਤੇ ਇਹਨਾਂ ਨੂੰ ਇਹ ਤਾਂ ਚੋਟੀ ਦੇ ਆ, ਇਹ ਤਾਂ ਚਲੋ ਤੁਹਾਡੇ ਆਪਣੇ, ਇਹਨਾਂ ਦੇ ਤਾਂ ਤੁਸੀਂ ਕਹਿਣਾ, ਤੁਸੀਂ ਚਮਕੀਲੇ ਨੂੰ ਮਾੜਾ ਕਹਿਣਾ, ਬੱਗਾ ਸਫਰੀ ਆ, ਹੋਰ ਜਿਹੜੇ ਸੀ ਉਹ ਕੀ ਗਾਉਂਦੇ ਸੀਗੇ? ਆ ਜਿਹੜਾ ਪਿੱਛੇ ਆ ਸਾਗਰ, ਉਹ ਕੀ, ਉਹ ਯਾ ਫੁੱਲਾਂ, ਕਹਿਣ ਦਾ ਮਤਲਬ ਇੱਕ ਬੰਦੇ ਨੂੰ ਉਹਨਾਂ ਦਿਨਾਂ 'ਚ ਤੁਸੀਂ ਟਾਰਗੇਟ ਕੀਤਾ, ਉਹਦੇ ਤੇ ਸਾਰਾ ਸਿੱਟ ਦਿੱਤਾ। ਫੇਰ ਮੈਨੂੰ ਜਵਾਬ ਦਿਓ ਹੁਣ, ਜਿਹੜੇ ਹੁਣ ਗਾਣੇ ਆਉਂਦੇ ਉਹਨਾਂ ਦੀਆਂ ਵੀਡੀਓ ਦੇ ਵਿੱਚ ਤੁਸੀਂ ਨਿਆਣੇ ਆਪਣਿਆਂ ਨੂੰ ਜੰਮਦਿਆਂ ਨੂੰ ਮੋਬਾਈਲ ਦੇ ਕੇ ਉਹਦੇ ਤੇ ਜੋ ਫਿਰ ਚੱਲਦਾ ਆ ਗਾਣੇ, ਉਹ ਬੜਾ ਸੋਹਣਾ ਦੇਖੀ ਜਾਂਦੇ, ਉਹ ਤੁਹਾਡੇ ਪਰਿਵਾਰ 'ਚ ਬੈਠ ਕੇ ਦੇਖ ਹੋਈ ਜਾਂਦੇ ਆ। ਤੇ ਜੇ ਚਮਕੀਲੇ ਵਰਗੇ ਦੇ ਗਾਣੇ ਸੁਣਦੇ, ਉਹ ਗੰਦ ਫੈਲਾਉਂਦੇ ਸੀਗੇ, ਉਹ ਆਹ ਕਰਦੇ ਸੀਗੇ। ਤੇ ਹੁਣ ਦੇ ਜਿਹੜੇ ਆ, ਇਹ ਬਹੁਤ ਖਰੇ ਆ। ਨਾਲੇ ਉਹਨਾਂ ਦਿਨਾਂ 'ਚ ਕੋਈ ਨੰਗੇਜ ਨਹੀਂ ਸੀ ਦਿਖਾਲਿਆ ਜਾਂਦਾ, ਹੁਣ ਤਾਂ ਬਿਨ ਕੱਪੜੇ ਸਾਰਾ ਕੁਝ ਦਿਖਾਇਆ ਜਾਂਦਾ, ਹੁਣ ਤਾਂ ਅੱਖਾਂ ਨਾਲ ਦੇਖ ਹੁੰਦਾ। ਹੁਣ ਬੰਦ ਕਰੋ। ਮੌਕਾ ਭਾਈ ਹੁਣ ਕਿੱਥੇ ਆ? ਸਟੇਜਾਂ ਤੇ ਗਾਲਾਂ ਕੱਢੀਆਂ ਜਾ ਰਹੀਆਂ ਆ ਗਾਣਿਆਂ ਦੇ ਵਿੱਚ, ਬੋਲ ਐਦਾਂ ਦੀਆਂ ਸਥਾਈਆਂ, ਟਾਈਟਲ ਨਾਲ ਮਿਲਦੀ ਹੁੱਕ ਲਾਈਨ ਗਾਲਾਂ ਤੇ ਰੱਖੀ ਜਾਂਦੀ ਆ, ਔਰ ਉਹ ਵੀ ਇੰਨੀ ਗੰਦੀ ਗੱਲ ਸੁਣ ਨਹੀਂ ਸਕਦੇ, ਉਹ ਵੀ ਇੱਕ ਕੁੜੀ। ਤੁਸੀਂ ਕੀ ਕਰ ਲਿਆ ਜੈਸਮੀਨ ਸੈਂਡਲਸ ਦਾ? ਕੀ ਵਿਗਾੜਿਆ? ਉਹ ਤੁਸੀਂ ਉਹਦੇ ਸ਼ੋਆਂ ਤੇ ਵੀ ਜਾਂਦੇ ਆ, ਤੁਸੀਂ ਉਹਦੀਆਂ ਡੀਪੀਆਂ ਵੀ ਲਾਉਂਦੇ ਆ, ਉਹ ਤੁਹਾਡੀ ਰੋਲ ਮਾਡਲ ਆ, ਉਹਨੂੰ ਕਦੇ ਚੱਕਦੇ, ਐਂ ਕਰਦੇ, ਪਰਿਵਾਰਾਂ ਨਾਲ ਵੀ ਤੁਰੇ ਫਿਰਦੇ, ਉਹਦੇ ਪਰਿਵਾਰਾਂ ਨਾਲ ਤੁਸੀਂ ਗਾਣੇ ਵੀ ਸੁਣੀ ਜਾਂਦੇ ਆ। ਇੰਨੀ ਕੁ ਨਿੱਕਰ ਪਾ ਕੇ ਆ ਜਾਂਦੀ ਆ, ਤੁਸੀਂ ਮੂਹਰੇ ਹੁਲ ਹੁਲ ਕਰੀ ਜਾਂਦੇ ਆ। ਜਿਹੜਾ ਬੰਦਾ ਕੁੜਤਾ ਚਾਦਰਾ ਲਾ ਕੇ ਆਉਂਦਾ ਸੀਗਾ, ਤੁਰਲੇ ਵਾਲੀ ਪੱਗ ਬੰਨ੍ਹ ਕੇ ਆਉਂਦਾ ਸੀ, ਜਿਹਦੀ ਘਰ ਵਾਲੀ ਨਾਲ ਚੁੰਨੀ ਲੈ ਕੇ ਆਉਂਦੀ ਸੀਗੀ, ਉਹਨੂੰ ਤੁਸੀਂ ਮਾੜਾ ਬਣਾਤਾ ਯਾਰ, ਚਾਰ ਪੰਜ ਗੀਤ ਚੱਕ ਕੇ। ਜੇ ਮੇਰੇ ਵਰਗਾ ਕਹਿੰਦਾ ਤਾਂ ਮੈਨੂੰ ਤੁਸੀਂ ਕੀ ਕਹਿੰਦੇ ਆ? ਮੈਂ ਤੁਹਾਡੇ ਕਹੇ ਤੇ ਚੁੱਪ ਨਹੀਂ ਕਰ ਸਕਦਾ। ਅਸੀਂ ਜੋ ਸੱਚਾਈ ਆ ਉਹ ਦੱਸਾਂਗੇ। ਮੀਡੀਆ ਆ, ਤੁਸੀਂ ਇਹ ਆਵਾਜ਼ ਬੰਦ ਨਹੀਂ ਕਰ ਸਕਦੇ। ਸਾਨੂੰ ਸਾਡਾ ਦੇਸ਼ ਭਾਰਤ ਆਜ਼ਾਦੀ ਦਿੰਦਾ ਬੋਲਣ ਦੀ। ਮੈਂ ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦਾ ਆ ਤੇ ਇਹ ਦੇਸ਼ ਮੇਰਾ ਆ ਤੇ ਇਸ ਦੇਸ਼ ਨੇ ਸਾਨੂੰ, ਜਿਹੜੇ ਸੰਵਿਧਾਨ ਨੇ ਸਾਨੂੰ ਹੱਕ ਦਿੱਤੇ ਆ ਉਹ ਬੋਲਣ ਤੇ ਅਸੀਂ ਪੂਰਾ। ਨਾਲੇ ਜਿਹੜੇ ਮੈਨੂੰ ਹੈ ਨਾ ਮੇਰੇ ਕਾਸਟ ਨਾਲ ਮਿਲਦੇ ਆ, ਮੇਰੇ ਪਿੰਡ ਆ ਕੇ ਪਤਾ ਕਰ ਲਿਓ, ਮੈਂ ਕਦੇ ਜੱਟ ਜੱਟ ਕੀਤਾ ਨਹੀਂ।
ਜੇ ਜੱਟ ਆ ਤਾਂ ਰੌਲਾ ਪਾ ਕੇ ਦੱਸੀਏ ਜੱਟ ਆ, ਠੀਕ ਆ ਜੋ ਹੈਗਾ, ਪਰ ਸੱਚ ਦੀ ਗੱਲ ਤਾਂ ਕਰਨੀ ਪੈਂਦੀ ਆ। ਸੋ ਧੰਨਵਾਦ ਦੋਸਤੋ, ਜੇ ਤੁਹਾਨੂੰ ਮੇਰੇ ਇਹ ਗੱਲਬਾਤ ਵਧੀਆ ਲੱਗੀ, ਆਪਣਾ ਜਰੂਰ ਰਾਏ ਜਰੂਰ ਦਿਓ। ਧੰਨਵਾਦ।